ਹਾਂ ਹਾਂ, ਰਗੜਾ ਰਗੜਾ ਵੀ ਲਾਉਣੇ ਆ ਤੇ ਬਦਾਨਾ ਵੀਰ ਆਪਣੇ ਡੇ ਲਾਉਣਾ।
ਝੋਲੀਆਂ 'ਚ ਪਾ ਲਈਏ ਬਾਲਟੀਆਂ ਬਾਲਟੀਆਂ ਪਾਈਏ।
ਅਰਸ਼ ਵੀਰ ਹੋਣੀ
ਬਾਲਟੀ ਵਾਲਾ।
ਕਰ ਗੱਲ ਸਾਰੇ ਜੀ ਕਰਾ। ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਦੋਲੋ ਨੰਗਲ ਹੈ ਨਾ, ਦੋਲੋ ਨੰਗਲ ਪਹੁੰਚ। ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਗੇ ਤੇ ਆਪਾਂ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਅੱਜ ਆਪਣਾ ਗੁਰਦੁਆਰਾ ਸਾਹਿਬ ਮਰਜਾਨੀ ਕਿ ਆਪਣੇ ਪਿੰਡ Baba jiwan singh ji ਦਾ ਨਿਕਲਣਾ ਹੈ ਗੁਰਪੁਰਬ ਤੇ Nagar kirtan ਯਾਨੀ ਕਿ, ਤੇ ਉਹ ਆਪਣੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿੱਥੇ ਵੀ ਜਾਊਗਾ ਪਰਿਕਰਮਾ ਕਰੂਗਾ। ਤੇ ਆਪਣੇ ਪਿੰਡ ਤੋਂ ਚੱਲ ਕੇ ਰਵਾਨਾ ਹੁੰਦਾ ਹੈ, ਬਿਆਸ ਬਾਬਾ ਬਕਾਲਾ ਸਾਹਿਬ ਹੁੰਦਾ ਹੋਇਆ ਤੇ ਫਿਰ ਵਾਪਸ ਆਊਗਾ ਸ਼ਾਮਾਂ ਨੂੰ। ਤੇ ਆਪਣੇ ਜਿੰਨੇ ਵੀ ਸਾਰੇ ਵੀਰ ਭਰਾ ਵੀ ਰੈਡੀ ਆ, ਤੇ ਬਾਕੀ ਸਾਰੇ ਮੇਰੇ ਭਰਾ ਜਿੰਨੇ ਵੀ ਆ ਸਪੋਰਟ ਕਰਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਕਾਫੀ ਟਾਈਮ ਬਾਅਦ ਹੀ ਆਪਾਂ ਵਲੌਗ ਬਣਾਉਣੇ ਸ਼ੁਰੂ ਕੀਤੇ ਆ, ਆਪਣੇ ਚੈਨਲ ਤੇ ਥੋੜ੍ਹਾ ਜਿਹਾ ਆ ਗਿਆ ਸੀ ਇਸ਼ੂ ਆ ਗਿਆ ਉਹਦਾ ਕਰਕੇ। ਤੇ ਹੁਣ ਆਪਾਂ ਚੱਲੇ ਆਪਣੇ ਗੁਰਦੁਆਰਾ ਸਾਹਿਬ, ਵੀਰਾਂ ਭਰਾਵਾਂ ਨੂੰ ਮਿਲਦੇ ਆ ਤੇ ਤੁਹਾਨੂੰ ਨਾਲੇ ਕਰਾਉਂਦੇ ਆ ਦਰਸ਼ਨ ਸਾਰੇ ਗੁਰਪੁਰਬ ਦੇ, ਤੇ ਨਾਲ ਬਣੇ ਰਹੋ ਤੇ ਪੂਰਾ ਵਲੌਗ ਵੇਖਿਓ। ਕਰ ਗੱਲ। ਵਾਹਿ ਖਾਲਸਾ ਵਾਹਿ ਫਤਿਹ ਜੀ।
ਆਈ ਸਦਕੇ।
ਇਹਦੇ ਸੇਵਾਦਾਰ ਵੀਰ ਸਾਰੇ ਪਹੁੰਚ ਗਏ ਆਪਣੇ। ਹਾਂ ਹਾਂ, ਰਗੜਾ ਰਗੜਾ ਵੀ ਲਾਉਣੇ ਆ ਤੇ ਬਦਾਨਾ ਵੀਰ ਆਪਣੇ ਡੇ ਲਾਉਣਾ।
ਝੋਲੀਆਂ 'ਚ ਪਾ ਲਈਏ ਬਾਲਟੀਆਂ ਬਾਲਟੀਆਂ ਪਾਈਏ।
ਅਰਸ਼ ਵੀਰ ਹੋਣੀ।
ਬਾਲਟੀ ਵਾਲਾ।
ਬਾਲਟੀਆਂ 'ਚ ਪਾ ਲਓ। ਜਦੋਂ ਆ ਗਏ ਉਦੋਂ ਵਰਤਾ ਦੇਣਾ, ਥੋੜਾ ਟਾਈਮ ਲੱਗਣਾ ਵਾ।
ਉਦੋਂ ਉਦੋਂ
Nagar kirtan ਮਿੱਤਰੋ ਚੱਲ ਪਿਆ ਵਾ ਤੇ ਬਾ ਆਪਣੇ ਗੁਰਦੁਆਰਾ ਸਾਹਿਬ ਆਉਣ ਵਾਲਾ। ਤੇ ਅਰਸ਼ ਵੀਰ ਹੋਣਾ ਇੱਧਰ ਲਾਤਾ ਬਦਾਨਾ ਤੇ ਪਾ ਲਓ ਬਾਲਟੀਆਂ ਦੇ ਵਿੱਚ। ਯੰਮੇ ਹੋਣੀ ਤਿਆਰ ਬਰ ਤਿਆਰ ਆ, ਪੱਗਾਂ ਠੋਕੀਆਂ ਸਿੰਘਾਂ ਨੇ, ਕਰੋ ਚੈੱਕ। ਵੱਡੇ ਨੇ ਵੀ
ਹਾਂ, ਸਿੰਘ ਸਿੰਘ ਤੋਂ ਨਹੀਂ ਬਣਾ।
ਸਿੰਘ।
ਸਿੰਘ। ਵਾਹਿ ਖਾਲਸਾ ਵਾਹਿ ਫਤਿਹ ਜੀ।
ਆਹ ਫਤਿਹ ਸਿੰਘ।
ਆਪਾਂ ਵੀ ਰੁਮਾਲੇ ਰੁਮਾਲੇ ਕੱਢੇ ਆ, ਭੂਆ ਦਾ ਮੁੰਡਾ ਆਪਣੀ ਦਾ ਆਇਆ ਵਾ, ਬਹੁਤ ਵੀ ਹਰ ਪ੍ਰੋਗਰਾਮ ਤੇ ਪਹੁੰਚਦਾ ਆਪਣੇ ਪਿੰਡ, ਬਹੁਤ ਸਹਿਯੋਗ ਇਹਦਾ, ਸੇਵਾ ਪੂਰੀ ਕਰਾਉਂਦਾ ਏ।
ਭਰਾ ਨੂੰ ਸਾਰੇ ਸਬਸਕ੍ਰਾਈਬਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਭਰਾ ਦੀ ਚੜ੍ਹਾਈ ਕਰਾਓ, ਠੀਕ ਹੈ ਜੀ।
ਬਾਕੀ
Waheguru ਜੀ
ਚੜਾਈ
ਇਹ ਉਹ ਮੁੰਡਾ
ਕਾ
ਪੂਰੀ।
ਵਾ ਜਿਹਨੇ ਹੈਂ?
ਖਾਲਸਾ, Waheguru ਜੀ ਕੀ ਫਤਿਹ। ਇਹ
ਇਹ
ਇਹ ਉਹ ਮੁੰਡਾ ਜਿਹਨੇ ਇੱਕੀ ਸੌ
ਨੌਜਵਾਨ
ਇਹਦਾ ਇਹਦਾ ਤੁਹਾਨੂੰ ਘੜੀ ਨੂੰ ਕਿੱਸਾ ਦੱਸਦੇ ਆ ਆਪਾਂ, ਬਹੁਤ ਤਗੜਾ ਇਹਦਾ, ਉਹ ਵੀ ਦੱਸਦੇ ਆ ਤੁਹਾਨੂੰ।
ਦਾ, ਆ ਉਹ ਵੀ ਦੱਸ ਦੇ,
ਉਹ ਨਾਂ ਦੱਸਿਓ ਜੀ।
ਹਾਂ ਹਾਂ, ਘੜੀ ਨੂੰ ਦੱਸਦੇ ਆ।
ਉਹ ਦੱਸ ਹੀ ਦਈਏ ਮੈਂ ਦਾਦਾ। ਇਹਨੇ ਵੀ ਇਹਨੇ ਚੈਲੰਜ ਕੀਤਾ ਇੱਕੀ ਸੌ ਦਾ ਪੀਜ਼ਾ ਖਾਣਾ ਹੋਣਾ।
ਹਾਂ, ਇਧਰ ਬਾਕੀ ਸਿੰਘ ਵੀ ਅਮਰਜੀਤ ਸੇਵਾਦਾਰ ਹੋਣੀ ਪਹੁੰਚੇ ਆਪਣੇ ਗੁਰਦੁਆਰਾ ਸਾਹਿਬ ਤੇ ਬਾਬਾ ਜੀ ਨੇ ਤਾਂ ਦੇਗ ਬਣਾਤੀ ਆ।
ਤੇ ਤਿਆਰੀ ਆ।
ਤਿਆਰੀ ਆ ਪੂਰੀ, Nagar kirtan ਪਹੁੰਚਣ ਵਾਲਾ ਬਸ ਆਪਣੇ ਗੁਰਦੁਆਰਾ ਸਾਹਿਬ, ਫੇਰ ਪਾਵਾਂਗੇ ਚਾਲੇ ਬਾਹਰ ਨੂੰ।
ਹਾਂ
ਟਰੈਕਟਰ ਟਰਾਲੀਆਂ ਤਿਆਰ ਆ।
ਹਾਂ, ਉਹ ਬਾਹਰ ਅੱਡੇ ਤੇ ਖਲੋਤੀਆਂ।
ਹਾਂ,
ਪਾ ਦੇ ਬਾਹਰ।
ਕਿਥੇ ਬਾਹਰ ਪੈ ਗਿਆ ਤੇਰਾ ਵਲੌਗ, ਹਿੱਟ ਹੋ ਗਿਆ ਤੂੰ।
ਹਿੱਟ ਹੋ ਗਿਆ।
ਹਾਂ ਉਹਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਜੇ ਅਰਸ਼ਵੀਰ ਨੇ ਮਾਰ ਲਿਆ ਸਰਫ ਟਰੈਕਟਰ ਨੂੰ। ਅਰਸ਼ਵੀਰ ਦਾ ਟਰੈਕਟਰ ਵੀ ਜਾਣਾ ਨਾਲ। Nagar kirtan ਦੇ ਵੀਰ ਤਿਆਰ ਬਰ ਤਿਆਰ ਆ, ਸੰਗਤਾਂ ਪਹੁੰਚ ਰਹੀਆਂ ਬਸ। ਬਾਕੀ ਟਰੈਕਟਰ ਅੱਡੇ ਲੱਗੇ ਆ ਤੇ ਆਹ ਟਰੈਕਟਰ ਵੀਰ ਨੇ ਮਾਰਿਆ ਸਰ, ਬਹੁਤ ਤਗੜੀ ਸੇਵਾ ਵੀਰਾਂ ਦੀ। ਫੋਰਡ ਫੋਰਡ ਵਲੈਤੀ ਆ। ਵੀਰ ਹੋਣੀ ਪਹੁੰਚ ਗਏ, ਬਹੁਤ ਦੂਰੋਂ ਦੂਰੋਂ ਵੀਰ ਪਹੁੰਚੇ ਹੋ।
ਨਾ ਦੱਸ ਦੇ ਕਿੱਥੋਂ ਦਾ ਵੀਰ?
ਨਾ ਇਹ ਢਿਲਵਾਂ ਦਾ। ਹਾਲ ਕੀ ਹਾਲ ਜੀ? Nagar kirtan ਦੇ ਪਹੁੰਚ ਗਿਆ ਆਪਣੇ ਗੁਰਦੁਆਰਾ ਸਾਹਿਬ।
ਵੇਖੋ ਵੇਖੋ ਜੀ ਲੈ ਗਿਆ ਕਿਹੜਾ ਸੀਸ ਚੁੱਕ ਕੇ, ਦੇਖੋ ਵੇਖੋ ਜੀ ਲੈ ਗਿਆ ਕਿਹੜਾ ਸੀਸ ਚੁੱਕ ਕੇ, ਵੇਖੋ ਵੇਖੋ ਜੀ ਲੈ ਗਿਆ ਕਿਹੜਾ ਸੀਸ ਚੁੱਕ ਕੇ, ਦੇਖੋ ਵੇਖੋ ਚੁੱਕ ਕੇ, ਦੇਖੋ ਵੇਖੋ ਜੀ ਲੈ ਗਿਆ ਕਿਹੜਾ ਸੀਸ ਚੁੱਕ ਕੇ, ਵੇਖੋ ਵੇਖੋ ਜੀ ਲੈ ਗਿਆ ਕਿਹੜਾ ਸੀਸ ਚੁੱਕ ਕੇ, ਵੇਖੋ ਵੇਖੋ ਜੀ ਲੈ ਗਿਆ ਕਿਹੜਾ ਸੀਸ ਚੁੱਕ ਕੇ। Baba jiwan singh ji ਸੂਰੇ ਕਹਿਣੀ ਤੇ ਕਰਨੀ ਦੇ ਪੂਰੇ ਜੀ ਲੈ ਜੀ ਲੈ ਸੀਸ ਚੁੱਕ ਕੇ। Baba jiwan singh ji ਸੂਰੇ ਕਹਿਣੀ ਤੇ ਕਰਨੀ ਦੇ ਪੂਰੇ ਜੀ ਲੈ ਗਏ ਉਹ ਸੀਸ ਚੁੱਕ ਕੇ, ਵੇਖੋ ਵੇਖੋ ਜੀ।
ਹਰ ਗੱਲ ਉਹਨੇ ਵੀ ਲਿਸ਼ਕ ਪੁਸ਼ਕ ਪੂਰੀ
ਕਰ ਗੱਲ
ਸਾਰੇ ਜਕਾਰਾ। ਸਤਿ ਸ੍ਰੀ ਅਕਾਲ। ਲਾਓ ਜਕਾਰਾ ਜਕੂਰਾ ਲਾਓ ਇੱਕ ਅੱਧਾ।
ਬੋਲੇ ਸੋਹਣਿਆ ਜਕਾਰਾ ਬੁਲਾਵੇ ਨਿਆਲੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਬੰਦੇ ਆਪਣੇ ਸਾਰੇ ਰੈਡੀ ਆ, ਕਰੋ ਚੈੱਕ। Nagar kirtan ਹੋਣ ਲੱਗਾ ਪਿੰਡੋਂ ਰਵਾਨਾ।
ਹੌਲੀ ਜਾਂਦੀ ਓਏ।
ਕੀ ਉਹਦੇ ਡੜੇ ਆਪਣੇ
ਕੋਈ ਦਾਤਾ ਮੈਂ ਗੋਰਾਂ ਦੀ ਦਾਤਾ ਪਾਵੇ, ਮੈਂ ਉੱਡ ਜਾਵਾਂ ਬਾਜ ਬਣ ਕੇ। ਕੋਈ ਦਾਤਾ ਮੈਂ ਗੋਰਾਂ ਦੀ ਦਾਤਾ ਪਾਵੇ, ਮੈਂ ਉੱਡ ਜਾਵਾਂ ਬਾਜ ਬਣ ਕੇ। ਕੋਈ ਦਾਤਾ ਮੈਂ ਗੋਰਾਂ ਦੀ ਦਾਤਾ ਪਾਵੇ, ਮੈਂ ਉੱਡ ਜਾਵਾਂ ਬਾਜ ਬਣ ਕੇ।
ਦੱਸਦੇ ਨਾਲੇ ਨਾਲ ਦੱਸਦੇ ਨਾਲੇ ਵੀ ਪਰਨਾ ਬੰਨ
ਉਹ ਕਹਿੰਦੇ ਸਿੰਘ ਤਿਆਰ ਹੋ ਗਿਆ, ਤਿਆਰ ਵੀ ਤਿਆਰ ਹੋ ਗਿਆ ਜੀ। ਕਹਿੰਦੇ ਸਿੰਘ
ਸਿੰਘ ਕਰਦੇ ਤਿਆਰ ਬਰ ਤਿਆਰ ਆਪਾਂ
ਕਰਤੇ ਆ।
ਓਕੇ ਓਕੇ। ਰਿਪੋਰਟ ਵੇਖ ਕੇ ਦਿਖਾ ਮੜਾ ਇੱਧਰ ਪਰਨਾ ਦਿਖਾ ਮੁੰਡੇ ਦਾ।
ਪਰ ਕਹਿੰਦੇ ਮਿੱਤਰੋ ਵੱਜਣ ਡਾਵੇ ਪਰਨੇ। ਅੱਗੇ ਢਿੱਲਾ ਵੱਜ ਗਿਆ ਸੀ, ਕੀ ਗੱਲ ਹੋਈ ਅੱਗੇ?
ਅੱਗੇ ਗੱਲ ਨਹੀਂ ਬਣੀ,
ਅੱਗੇ ਗੱਲ ਨਹੀਂ ਬਣੀ ਜਾਂਦੇ,
ਢਿੱਲਾ ਹੋ ਗਿਆ ਕਿ ਢਿੱਲਾ ਹੋ ਗਿਆ।
ਢਿੱਲਾ ਹੋ ਗਿਆ ਏ। ਹੋਰ ਵੀਰ ਜੀ
ਰੋਜਾ ਰੋਜਾ ਦੇਣਾ ਬਣਾ।
ਓਏ
ਲਾ
ਮੰਮੀ ਕਰਾਉਣੇ ਪਾਪਾ ਬਾਹਰ ਨੇ ਸਾਰਿਆਂ ਨੂੰ ਮਿਲਾ ਮੜਾ ਇੱਧਰ।
ਆਓ ਦੱਸੋ, ਇੰਟਰਨੈਸ਼ਨਲ ਆਓ,
ਆਪਣੇ ਆਪਣੇ ਪਿੰਡ ਦੇ ਸ਼ੇਰ ਆਏ ਜ- ਡਟੇ ਆ ਯੋਧੇ।
ਹਾਂਜੀ ਹਾਂਜੀ।
ਦੱਸੋ ਕੁਛ, ਦੱਸੋ ਕੋ ਮਾੜਾ ਜਿਹਾ, ਦੋ ਕੋਈ ਵਿਚਾਰ
ਦੱਸੋ ਕੁਛ ਵਿਚਾਰ ਦਓ ਕੋਈ।
ਦੱਸ ਤੂੰ ਦੇ।
ਆਵਾਜ਼ ਦਿੰਨੇ।
ਇਹ ਇੰਸਟਾਗ੍ਰਾਮ ਤੇ ਇਨਫਲੂਐਂਸਰ ਵਾਏ, ਬਹੁਤ ਤਗੜੀਆਂ ਵੀਡੀਓ ਬਣਾਉਂਦਾ।
ਅੱਛਾ ਠੀਕ, ਦੱਸੋ ਵੀਰ।
ਅਕਾਊਂਟ ਦੱਸ ਆਪਣਾ।
ਜਗਰਾਜ ਜੀ।
ਠੀਕ, ਨਹੀਂ ਪੂਰਾ ਨਾਂ ਦੱਸ।
ਕਾਕਾ ਕਾਕਾ।
ਠੀਕ, ਵੱਜ ਗਿਆ ਵਾ ਹੁਣ ਕਨਾ ਢਿੱਲਾ ਕੱਸਦਾ ਵਾਗੇ।
ਹੁਣ ਨਾ ਚਕਾ ਲਈ।
ਓਏ ਕੱਲ ਇੱਥੇ ਵੱਜ ਗਿਆ।
ਹੁਣ ਵੇਖ ਓਕੇ ਰਿਪੋਰਟ ਪੂਰਾ ਬਣ ਗਈ ਗੱਲ।
ਬਣ ਗਈ ਗੱਲ ਪੂਰੀ, ਬਣਦੀ ਆ ਕਿ।
ਮਿੱਤਰੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਬੁੱਢਾ ਸੇ ਗੁਰਦੁਆਰਾ ਸਾਹਿਬ। ਇੱਥੇ ਕਰੂਗੀ ਦਰਸ਼ਨ ਮੇਲੇ, ਪੰਜ ਪਿਆਰੇ ਛਕਣ ਡੇ ਆ ਜਲ ਪਾਣੀ। ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਚਾਲੇ। ਹੁਣ ਬੁੱਢਾ ਥੇ ਗੁਰਦੁਆਰਾ ਸਾਹਿਬ ਆ, ਫਿਰ ਅਗਲੇ ਪੜਾਅ ਤੇ ਜਾਊਗੀ ਆਪਣੀ Nagar kirtan. ਸਾਰੀ ਸੰਗਤ ਮਤਲਬ ਛਕਣ ਡਈ ਆ, ਉਧਰ ਚਾਹ ਪਾਣੀ ਚੱਲਣ ਡਿਆ ਅੰਦਰ ਹਾਲ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਚਾਲੇ। ਤੇ ਹੁਣ ਆਪਾਂ ਚੱਲਦੇ ਆਂ ਬਾਹਰ ਆਪਣੇ ਟਰੈਕਟਰ ਦੇ ਕੋਲ। ਵੀਰ ਹੋਣੀ ਆਪਣੇ ਨਾਲ ਆ, ਵੇਖ ਪੱਗ ਪੂਰੀ ਫੱਬਦੀ ਜੰਮੇ ਦੀ। ਮੈਂ ਮੈਨੂੰ ਸਿਖਾ ਯਾਰ ਪੱਗ, ਦਮਾਲਾ ਤੇ ਬੰਨ ਲਈਦਾ, ਪੱਗ ਨਹੀਂ ਬੰਨਣੀ ਹੁੰਦੀ।
ਸਿਖਾਉਣੇ ਸਿਖਾਉਣੇ ਕੋਈ ਸਾਨੂੰ। ਪੱਗ ਵਧੀਆ ਬੰਦਾ ਤੂੰ ਵੜਦੀ।
ਲਓ ਜੀ ਮਿੱਤਰੋ, ਚਾਲੇ ਪਾਤੇ ਆ Nagar kirtan ਨੇ ਬੁੱਢੇ ਥੇ ਤੋਂ, ਹੁਣ ਅਗਲੇ ਪੜਾਅ ਤੇ ਜਾਵਾਂਗੇ।
ਆਪਾਂ ਪੈਦਲ ਨਾਲ ਜਾਣ ਡੇ ਆ।
ਕਿੱਥੇ ਸਕੂਲ ਆ?
ਕੋਈ ਨੀ, ਆਪਾਂ ਨਾਲ ਪੈਦਲ Nagar kirtan ਦੇ ਜਾਣ ਡੇ ਆ।
ਸਾਰੀਆਂ ਸੰਗਤਾਂ ਚੱਲ ਪਈਆਂ ਹੁਣ ਅਗਲੇ ਪੜਾਅ ਦੇ। ਗੋਲ ਗੱਪੇ ਲੈ, ਗੋਲ ਗੱਪਿਆਂ ਦੀ ਪੈ ਗਈ ਵੱਡੇ ਹੋਣਾ ਨੂੰ।
ਪ੍ਰਸ਼ਾਦਾ ਛਕੀਏ ਯਾਰ, ਭੁੱਖ ਲੱਗੀ ਓ। ਸਵੇਰ ਦਾ ਖਾਧਾ ਨੀ ਕੁਛ ਮੈਂ ਵੀ।
ਭੁੱਖ ਲੱਗੀ ਆ?
ਆ ਮੂੰਗਫਲੀ ਲਾਓ, ਮੂੰਗਫਲੀ ਇੱਧਰ।
ਕਰੋ ਮਿੱਤਰੋ ਦਰਸ਼ਨ ਪਾਲਕੀ ਸਾਹਿਬ ਦੇ। ਹੁਣ ਅਗਲੇ ਪੜਾਅ ਤੇ ਆਪਾਂ ਜਾਵਾਂਗੇ ਤੁਰ ਕੇ, ਕਿਉਂਕਿ ਲਾਗੇ ਹੀ ਆ।
ਜੈਗਵਾਰ ਵਿਖਾ ਮੰਮਾ।
ਜੈਗਵਾਰ ਆਵੇ ਮਾਮਾ, ਮਹਾਰਾਜ ਦੀ ਜੈਗਵਾਰ ਆ ਮਾੜੀ ਕਿਤੇ ਵੇਖ ਹਾਂ ਤੂੰ,
ਆ ਮਾਂ ਆ ਇਹਦੇ ਗਾੜੀ ਤੇ ਸਾਰੇ ਆ।
ਇਹ ਤੋਂ ਤਾਂ ਥੋੜੀ ਕੋਈ ਹੈਗਾ।
ਕਰੋੜਾਂ ਦੀਆਂ ਗੱਡੀਆਂ ਫੇਲ ਇਹਦੇ ਗਾੜੀ।
ਅੰਕਲ ਨੇ ਵੀ ਲਿਆ ਨਵਾਂ ਟਰੈਕਟਰ, ਦਰਲਾਜ ਅੰਕਲ ਨੇ ਮਹਿੰਦਰਾ ਨੂੰ
ਪਾਰਟੀ ਬਣੀ ਅੰਕਲ ਵਾਲੇ। ਦਰਬਾਰ ਸਿੰਘ ਨੇ
ਸ਼ੋਅ ਤੋਂ ਮਾਰ ਖਾਂਦਾ ਹੀ, ਅੱਗੇ ਚੁੱਕਿਆ ਵਾ, ਪਿੱਛੇ ਨੀਵਾਂ ਵਾ, ਉਦਾਂ ਸਹੀ ਆ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ, ਤੀਜੇ ਪੜਾਅ ਤੇ ਪਹੁੰਚ ਗਏ ਆ, ਪਿੰਡ ਦੋਲੋ ਨੰਗਲ। ਤੇ ਇੱਥੇ ਹੁਣ ਹੋਊਗੀ ਆਪਣਾ ਪ੍ਰਸ਼ਾਦਾ ਪਾਣੀ ਛਕੂਗੀ ਸੰਗਤ। ਪਿੱਛੇ ਵੇਖ ਸਕਦੇ ਤੁਸੀਂ, ਟਰੈਕਟਰ ਬਹੁਤ ਜ਼ਿਆਦੇ ਆ, ਐ ਲਾਈਨ ਪੂਰੀ ਭਰੀ ਆ। ਯੋਧੇ ਆਪਣੇ ਆਉਂਦੇ ਡਟੇ ਹੀ। ਰਾਹ ਥੋੜਾ ਜਿਹਾ ਖਰਾਬ ਆ ਤੇ ਤਾਂ ਕਰਕੇ ਜਾਣ ਡੇ ਹੌਲੀ ਹੌਲੀ। ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਫੇਰ ਚੱਲਾਂਗੇ। ਯੋਧੇ ਆਉਂਦੇ ਆਪਣੇ ਹੋਵੇ ਉੱਡੇ ਹੀ। ਲਓ ਵੀ ਮਿੱਤਰੋ, ਆਪਾਂ ਤੀਜੇ ਪੜਾਅ ਤੋਂ ਚੱਲ ਪੈਣ ਲੱਗੇ ਹੁਣ। ਪ੍ਰਸ਼ਾਦਾ ਪਾਣੀ ਛਕ ਲਿਆ ਸਾਰੀ ਸੰਗਤ ਨੇ।
ਕਿਹੜੇ ਗੁਰਦੁਆਰੇ ਚੱਲੇ ਬਾਬਾ?
ਹੁਣ ਬਾਬਾ ਕਾਲਾ ਸਾਹਿਬ, ਹੁਣ ਆਪਣੀ ਸਟੇ ਹੈਗੀ ਬਾਬਾ ਕਾਲਾ ਸਾਹਿਬ। ਤੇ ਬੰਦੇ ਆਪਣੇ ਸਾਰੇ ਡਟੇ, ਤੁਹਾਨੂੰ ਦਿਖਾਉਨੇ ਆ। ਚਾਲੇ ਪਾਉਣ ਲੱਗੇ ਹੁਣ ਆਪਾਂ, ਸਾਰੇ ਟਰੈਕਟਰ ਰੈਡੀ ਆ। ਜਲ ਪਾਣੀ ਦੁੱਧ ਬਹੁਤ ਪੀਤਾ ਇਹਨਾਂ ਨੇ ਅੱਜ, ਇਹ ਆ ਦੁੱਧ ਪੂਰਾ ਦੁੱਧ ਪੀਤਾ ਅੱਜ ਇਹਨਾਂ ਨੇ ਮੁੰਡਿਆਂ ਨੇ। ਜਲੇਬ ਛਕੇ ਅੱਜ। ਆਹ ਪਾਲਕੀ ਸਾਹਿਬ ਅੱਗੇ, ਜਦੋਂ ਉਹ ਚਾਲੇ ਪਾਉਣਗੇ ਮਗਰੇ ਆਪਾਂ ਤੁਰ ਪੈਣਾ ਆ, ਹਨਾ ਮੰਦੇਜ? ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਦੋਲੋ ਨੰਗਲ ਹੈ ਨਾ, ਦੋਲੋ ਨੰਗਲ ਪਹੁੰਚ ਚੁੱਕੇ ਆ, ਪ੍ਰੇਮ ਢਿੱਲੋਂ ਦੇ ਪਿੰਡ। ਕਰੋ ਚੱਕ Nagar kirtan. ਹੁਣ ਆਪਾਂ ਬਾਬਾ ਕਾਲਾ ਸਾਹਿਬ ਜਾਣਾ ਆ, ਇੱਥੋਂ ਹੈਗਾ ਦੋ ਕਿਲੋਮੀਟਰ।
ਕੋਠੀ ਵਿਖਾ ਦੇ।
ਸੰਗਤ ਸਾਰੀ ਡਟੀ ਆ, ਸਾਰੇ ਤਿਆਰ ਬਰ ਤਿਆਰ, ਬਾਅਦ ਪਹੁੰਚਣ ਹੀ ਵਾਲੇ ਆ, ਰੁਕੇ ਆ ਦੋ ਮਿੰਟ ਇੱਥੇ।
ਉਹ ਲਾ ਦੇ ਤੂੰ।
ਲਾਦੇ ਜਗਾਜ ਗੁਰਾ ਕੋਈ।
ਬੋਲੇ ਸੋਹਣਿਆ।
ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਪਹੁੰਚ ਚੁੱਕੇ ਆ। ਤੇ ਹੁਣ ਆਪਾਂ ਗੱਡੀਆਂ ਲਾਵਾਂਗੇ ਪਾਰਕਿੰਗ ਦੇ ਵਿੱਚ ਆਪਣੀ, ਜਾਣੀ ਕਿ ਟਰੈਕਟਰ, ਤੇ ਫਿਰ ਆਪਾਂ ਕਰਾਂਗੇ ਦਰਸ਼ਨ ਮੇਲੇ। ਤੇ ਟਰਾਲੀਆਂ ਰੁਕੀਆਂ, ਅਸਲ 'ਚ ਅੱਗੇ ਹੈਗੀ ਟ੍ਰੈਫਿਕ, ਉਹਦਾ ਕਰਕੇ ਟਰਾਲੀਆਂ ਰੁਕੀਆਂ ਵਾ। ਪਰਾਂ ਆਇਆ ਥੋੜਾ, ਤੇਰਾ ਹੀ ਮੂੰਹ ਆਈ ਜਾਂਦਾ, ਉੱਤਰ ਜਾ ਪਰਾਂ।
ਪਰਾਂ ਉਹ ਮੂੰਹ ਕੱਟਾ ਤੇਰਾ
ਹਾਂ, ਤੇਰਾ ਹੀ ਮੂੰਹ ਆਈ ਜਾਂਦਾ। ਉਹਦਾ ਦਰਸ਼ਨ ਸੰਗਤ ਦੇ ਵੀ ਕਰਾ ਦੇ ਦਰਸ਼ਨ।
ਸੰਗਤ ਨੂੰ ਖਾਓ।
ਦਾੜੀ ਮਰੋੜੀ ਜਾਂਦਾ।
ਪਰਾਂ ਕਰ ਕੈਮਰਾ, ਇਹਦਾ ਮੂੰਹ ਖਾਈ ਜਾਂਦਾ ਵਾ।
ਇਹ ਮੈਂ ਸੰਗਤ ਸਾਰੀ ਰੁਕੀ ਆ। ਜੰਮਿਆ ਮਗਰੋਂ ਦਿਖਾ ਮਾੜਾ ਜਿਹਾ।
ਮਾਸੀ ਦੀ ਮੁੰਡੜਾ ਥੋੜੀ।
ਕਿ ਹਾਂ, ਸਤਿ ਸ੍ਰੀ ਅਕਾਲ। ਲਓ ਜੀ, ਕਹਿੰਦੇ ਆਪਾਂ ਲਾਤਾ ਟਰੈਕਟਰ ਬੈਕ ਕਰਕੇ ਇੱਧਰ, ਤੇ ਟਰੈਕਟਰ ਆਪਣੇ ਸਾਰੇ ਲੱਗਣ ਡਏ ਆ। ਕਰੋ ਗੱਲ, ਸੰਗਤ ਉੱਤਰ ਗਈ ਸਾਰੀ, ਤੇ ਹੁਣ ਆਪਾਂ ਮੱਥਾ ਟੇਕਾਂਗੇ ਜਾ ਕੇ।
ਹੁਣ ਗੁਰੂ ਘਰ ਮੱਥਾ ਟੇਕਾਂਗੇ ਆ ਕੇ।
ਹੁਣ ਆਪਾਂ ਦਰਸ਼ਨ ਮੇਲੇ ਕਰਦੇ ਆ। ਹਾਂ, ਆਹੋ, ਨਹੀਂ ਨਹੀਂ, ਜਗ੍ਹਾ ਬਹੁਤ ਆ, ਲੰਘੀ ਜਾਣਾ ਸਮਾਨ ਪਾਰਕਿੰਗ।
ਉਹਨੇ ਕਿਤੇ ਲਾਤਾ ਉਸਤਾਦ ਨੇ ਸਿੱਧਾ ਹੀ।
ਲੈ ਉਹ ਉਸਤਾਦ ਹੁਣ ਸਿੱਧੇ ਲਾਤੇ, ਮੁੜ ਕੇ ਮੈਂ ਵਿੱਚ ਵੱਜਣਾ।
ਉਹ ਫੱਟੇ ਦੇ ਹੇਠ ਤੇ ਉਸਤਾਦ ਨੇ
ਇੱਧਰ ਆ, ਇੱਧਰ ਤੇ ਦਿਖਾ ਮਾੜਾ ਜਿਹਾ ਘੜੂਕਾ।
ਖਾਓ ਖਾ
ਇੱਧਰ ਘੜੂਕਾ ਲਾਤਾ ਉਸਤਾਦ ਦੇ ਨਾਲ। ਡਰਾਈਵਰ ਹਾਈ ਕੁਆਲਿਟੀ ਆ। ਕਰਤੀ ਪਰ ਹਾਈ ਕੁਆਲਿਟੀ ਡਾ ਦੇਣ ਲੱਗਾ ਇਧਰੋਂ।
ਹਾਲਾਤ ਤਿਆਰ ਰਗੜਦਾ ਇੱਧਰ ਵੇਖ।
ਕਿੰਨੇ ਲੈ ਉਹਨੇ ਰਗੜਨਾ ਹੀ ਕਿਸੇ ਨੂੰ ਕਿਸੇ ਨੂੰ।
ਹਾਂ, ਉਹ ਇਹ ਪਜਾਮਾ ਵੇਖ ਚੁੱਕਿਆ, ਹਾਂ ਕਰ ਲਾ ਇਹਨੂੰ।
ਕਰੋ ਜਗ ਮਨਤੇਜ, ਕਿੱਥੇ ਚੱਲੇ ਹੁਣ ਆਪਾਂ?
ਬਾਬਾ ਕਾਲੇ।
ਬਾਬੇ ਬਕਾਲਾ ਸਾਹਿਬ ਆ ਗਏ ਆ, ਹੁਣ ਆਪਾਂ ਕਿੱਥੇ ਜਾਣਾ ਵਾ?
ਬਾਬੇ ਬਕਾਲੇ ਤੇ ਆ ਗਏ ਆ, ਹੁਣ ਦਰਸ਼ਨ ਮੇਲੇ ਕਰਨੇ ਆਪਾਂ, ਠੀਕ ਆ?
ਹੁਣ ਦਰਸ਼ਨ ਮਿਲ ਕਰਕੇ ਮੱਥਾ ਟੇਕੀਏ।
Good boy.
ਟੋਪੀ ਕੈਪ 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 ਕੈਪ।
ਉਹ ਮਮਾ, ਉਹ ਇੱਥੇ ਲਾ ਦੇ ਲੱਗਾ ਪਾਉ ਆ, ਗੱਡੀ ਸੋਹਣੀ ਆਵੇ।
ਕਿੱਥੇ? ਨਹੀਂ ਨਹੀਂ।
ਪਾਪਾ, ਆਪਾਂ ਮੈਨੂੰ ਤੋਂ ਪਹਿਲਾਂ ਆਏ ਆ।
ਹੂੰ ਹਾਂ, ਇਤਿਹਾਸ ਪੜ੍ਹਨ ਡਿਆ ਵਾ।
ਵਿਖਾ ਦੇ ਇੱਕ ਵਾਰੀ। ਇੱਧਰ ਨੂੰ ਹੋਇਆ ਨਾ, ਸਾਰਾ ਪਤਾ ਲੱਗੂ।
ਆ ਤੇ ਸਾਰਾ ਦੇਖਣ ਡਿਆ ਵਾ।
ਵਧੀਆ।
ਹੈਂ,
ਹੁਣ ਗੁਰਦੁਆਰਾ, ਹੁਣ ਆਪਣੇ ਗੁਰਦੁਆਰਾ ਸਾਹਿਬ ਉੱਧਰ ਰੁਕਣੀ ਆ।
ਹੁਣ ਆਪਣੇ ਪਿੰਡ ਹੀ ਜਾ ਕੇ ਰੁਕਣੀ ਆ।
ਠੀਕ ਆ।
ਹੁਣ ਲਾਸਟ ਪੜਾਅ ਸੀ ਇਹ।
ਆ ਜਾ ਹੁਣ ਕਿ ਅੱਧੀ ਰਾਤ ਆ।
ਹੈਂ,
ਪਿਆਰਿਆਂ ਨੂੰ।
ਬਾਬਾ ਜੀ ਹੈਗੇ ਵਿੱਚ ਆਪਣੇ ਆਪਣੇ ਹੈਡ ਗ੍ਰੰਥੀ ਸਾਹਿਬ ਬਾਈ ਖਾਲਸਾ। ਲਓ ਜੀ ਮਿੱਤਰੋ, ਕਹਿੰਦੇ ਆਪਾਂ ਪਿੰਡ ਨੂੰ ਪਾਤੇ ਚਾਲੇ, ਰਾਹ 'ਚ ਪਹੁੰਚ ਗਏ ਆ ਤੇ ਹਨੇਰਾ ਵੀ ਹੋ ਲਿਆ ਬੋਲੀ ਤੇ ਸੂਰਜ ਡੁੱਬ ਗਿਆ ਤੇ ਰਾਤ ਪੈਣੀ ਵਾਲੀ ਬਸ। ਟਾਈਮ ਕਾਫੀ ਲੱਗ ਗਿਆ ਆਪਾਂ ਨੂੰ। ਕਰ ਸਕਦੇ ਆ ਗੁਰੂ ਮਹਾਰਾਜ ਜਾਣ ਡੇ ਅੱਗੇ ਅੱਗੇ ਤੇ ਆਪਾਂ ਜਾਣ ਡੇ ਆ ਪਿੱਛੇ ਪਿੱਛੇ। ਟਰਾਲੀਆਂ ਹਜੇ ਪਿੱਛੇ ਵੀ ਹੈਗੀਆਂ ਆਪਣੇ ਕਾਫੀ ਤੇ ਠੰਡ ਬਹੁਤ ਹੋ ਚੁੱਕੀ ਆ ਤੇ ਮਨਤੇਜ ਨੂੰ ਲੱਗਣ ਡਈ ਠੰਡ। ਮਨਤੇਜ ਲੱਗਣ ਡਈ ਠੰਡ? ਕਿੰਨੀ ਕੁ ਲੱਗਣ ਡਈ? ਓਕੇ, ਠੰਡ ਲੱਗਦੀ ਆ? ਠੰਡ ਲੱਗਦੀ ਮੁੰਡੇ ਨੂੰ। ਇਹ ਨਾ ਮਾਮਾ ਦੇਗ ਪੀਤੀ ਤਾਂ ਠੰਡ ਕਿੱਥੋਂ ਲੱਗਣੀ। ਲਓ ਵੀ ਕਹਿੰਦੇ ਆਪਾਂ ਪਹੁੰਚ ਚੁੱਕੇ ਆ ਪਿੰਡ ਤੇ ਸੰਗਤ ਉਤਰ ਗਈ ਆ। ਬਾਬਾ ਟਹਿਲ ਦਾ ਵਿਖੇ ਪਹੁੰਚ ਗਈ ਆਪਣੇ ਬਲਸਰਾਂ ਪਿੰਡ ਦੇ ਵਿੱਚ। ਸਾਰੀ ਸੰਗਤ ਉਤਰ ਗਈ ਆ। ਓਏ ਪਹੁੰਚ ਗਏ ਪਿੰਡ, ਲਾ ਦੇ ਜਗਾਰਾ ਇੱਕ ਉੱਚੀ ਹਰੀ। ਸਤਿ ਸ੍ਰੀ ਅਕਾਲ। ਚਲੋ, ਪ੍ਰੋਗਰਾਮ ਬਹੁਤ ਵਧੀਆ ਰਿਹਾ ਅੱਜ। ਓਕੇ।
ਰਿਪੋਰਟਾਂ ਹੈ। ਬਹੁਤ ਸੋਹਣਾ ਇਹ Nagar kirtan ਮਹਾਰਾਜ ਦਾ, ਬਹੁਤ ਵਧੀਆ ਦਰਸ਼ਨ ਕੀਤੇ। ਹੁਣ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਆਹੋ, ਚਲੋ ਠੀਕ ਹੈ ਜੀ, ਓਕੇ ਬਾਏ, ਟਾਟਾ, ਮਿਲਦੇ ਹਾਂ।
Okay bye, Tata Tata.